ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ Sadi Dharti Sade Lok channel ਵਾਲੇ ਸਾਡੇ ਕੋਲ ਸਤਿਕਾਰਯੋਗ ਵੀਰ ਜੀ ਪਹੁੰਚੇ ਹਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸਥਾਨ ਭਾਗੋ ਕੇ ਫ਼ਿਰੋਜ਼ਪੁਰ, ਜੋ ਕਿ ਅੱਜ ਇਸ ਸਥਾਨ ਤੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਗੁਰਪੁਰਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਮਨਾਇਆ ਗਿਆ ਹੈ, ਜੋ ਕਿ ਪਰਸੋਂ ਤੋਂ ਲੈ ਕੇ ਇਸ ਸਥਾਨ ਤੇ ਸਰਬੱਤ ਦੇ ਭਲੇ ਵਾਸਤੇ ਸ੍ਰੀ ਅਖੰਡ ਪਾਠ ਪ੍ਰਾਰੰਭ ਹੋਏ ਸਨ। ਆਰੰਭ ਤੋਂ ਉਪਰੰਤ ਪਿੰਡ ਭਾਗੋਕੇ ਤਿੰਨਾਂ ਬਸਤੀਆਂ ਵਿੱਚ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਤਿੰਨਾਂ ਬਸਤੀਆਂ ਵਿੱਚ ਜਾਂਦਾ ਹੋਇਆ ਸ਼ਾਮ ਨੂੰ ਸਮਾਪਤੀ ਗੁਰਦੁਆਰਾ ਸਾਹਿਬ ਵਿਖੇ ਹੋਈ ਅਤੇ ਕੱਲ੍ਹ ਮੱਧ ਵਾਲੇ ਦਿਨ ਰਾਤ ਨੂੰ ਦੀਵਾਨ ਸਜੇ ਅਤੇ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦੀਵਾਨ ਸਜੇ। ਸਜੇ ਦੀਵਾਨਾਂ ਦੇ ਵਿੱਚ ਕਥਾ ਕੀਰਤਨ ਗੁਰਮਤਿ ਵਿਚਾਰਾਂ ਹੋਈਆਂ, ਸੰਤ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ। ਪੰਥਕ ਪ੍ਰਸਿੱਧ ਢਾਡੀ ਜਥਾ ਭਾਈ ਗੁਰਪ੍ਰਤਾਪ ਸਿੰਘ ਜੀ ਪੱਦਮ ਪਹੁੰਚੇ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਸਰਵਣ ਕਰਵਾਇਆ, ਢਾਡੀ ਵਾਰਾਂ ਸਰਵਣ ਕਰਵਾਈਆਂ, ਸੰਗਤਾਂ ਨੂੰ ਸ਼ਬਦ ਗੁਰੂ ਦੇ ਨਾਲ ਜੋੜਨਾ ਕੀਤਾ ਅਤੇ ਇਸ ਸਥਾਨ ਤੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਇਆ ਅਤੇ ਸੰਗਤਾਂ ਨੇ ਖੰਡੇ ਦੀ ਪੌਲ ਛਕੀ ਅਤੇ ਗੁਰੂ ਦੇ ਨਾਲ ਜੁੜੇ ਹਨ। ਅਸੀਂ ਜਿੰਨੀਆਂ ਵੀ ਸੰਗਤਾਂ ਨੇ ਪਰਸੋਂ ਤੋਂ ਲੈ ਕੇ ਹਾਜ਼ਰੀਆਂ ਭਰੀਆਂ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ, ਬਾਣੀ ਅਤੇ ਬਾਣੀ ਨਾਲ ਜੋੜ ਜੋੜਿਆ ਜੋੜਨਾ ਕਰਨ ਅਤੇ ਜਿਵੇਂ ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ, ਸਤਿਗੁਰੂ ਜੀ ਸੇਵਾਵਾਂ ਦਰ ਤੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਵੇਚ ਕੇ ਪੂਰਾ ਸਵਾਲ ਕਰੀਏ, ਖਾਲੀ ਕਿਸੇ ਸਵਾਲੀ ਨੂੰ ਮੋੜੀਏ ਨਾ। ਪੱਥਰ ਆਪ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ। ਐਵੇਂ ਡੁੱਬ ਕੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਅਣਤਾਰੂ ਦੀ ਰੋੜੀਏ ਨਾ। ਹੱਥੀਂ ਆਪਣੀ ਸਭ ਕੁਝ ਵਾਰ ਦਈਏ, ਜਿਹਦੀ ਬਾਂਹ ਫੜੀਏ ਫੇਰ ਛੋੜੀਏ ਨਾ। ਜਿਹਦੀ ਬਾਂਹ ਫੜੀਏ ਮੁੜ ਕੇ ਛੋੜੀਏ ਨਾ। ਚੌਂਕ ਚਾਂਦਨੀ ਨੂੰ ਪਏ ਚਮਕਾਉਂਦੇ, ਚੌਂਕ ਚਾਂਦਨੀ ਨੂੰ ਪਏ ਚਮਕਾਉਂਦੇ, ਮੁਖੋਂ ਗੁਰੂ ਸੀ ਨਾ ਆਖਦੇ, ਤੇਗ ਜ਼ੁਲਮ ਦੀ ਜਾਂ ਸੀਸ ਤੇ ਚਲਾਉਂਦੇ, ਮੁਖੋਂ ਗੁਰੂ ਸੀ ਨਾ ਆਖਦੇ, ਮੁਖੋਂ ਗੁਰੂ ਸੀ ਨਾ ਆਖਦੇ। ਪਾਠ ਜਪਜੀ ਦਾ ਗੁਰਾਂ ਉਦੋਂ ਕਰਿਆ, ਸਬਰ ਜਿੱਤਿਆ ਜਬਰ ਮਾਨੋ ਹਰਿਆ। ਪਾਠ ਜਪਜੀ ਦਾ ਗੁਰਾਂ ਉਦੋਂ ਕਰਿਆ, ਸਬਰ ਜਿੱਤਿਆ ਜਬਰ ਮਾਨੋ ਹਰਿਆ। ਡਰ ਤੇਗ ਦਾ ਸੀ ਤੇਗ ਨੂੰ ਵਿਖਾਉਂਦੇ, ਮੁਖੋਂ ਗੁਰੂ ਸੀ ਨਾ ਆਖਦੇ, ਚੌਂਕ ਚਾਂਦਨੀ ਨੂੰ ਪਏ ਚਮਕਾਉਂਦੇ, ਮੁਖੋਂ ਗੁਰੂ ਸੀ ਨਾ ਆਖਦੇ ਮੁਖੋਂ ਗੁਰੂ ਸੀ ਨਾ ਆਖਦੇ। ਜੋ ਕਰਕੇ ਤਿਆਰੀਆਂ ਹੱਥਾਂ ਨੂੰ ਪੈਰਾਂ ਨੂੰ ਜੰਜੀਰਾਂ ਮਾਰੀਆਂ, ਸ਼ੇਰ ਪਹਿਰਾ ਸੀ ਤਲਵਾਰ ਦਾ, ਹੱਥ ਘੜੀਆਂ ਨੂੰ ਛਣਕਾਰਦਾ। ਬਣ ਕੇ ਜਾ ਇੱਕ ਨੁਕਰੇ ਖੜਾ ਜਲਾਦ ਆਖੇ, ਮਤੀ ਦਾਸ ਨਾ ਆਈ, ਇਸੇ ਵਕਤ ਹਾਜ਼ਰ ਇਸੇ ਪਲ ਹੋਵੇ। ਮਤੀ ਸਦਰ ਆਖਰੀ ਮੇਰੀ ਜੇ ਹੱਲ ਹੋਵੇ, ਮੇਰੇ ਸਿਰ ਉੱਤੇ ਜਦੋਂ ਚੱਲਿਆ ਰਾਹ।
ਆਰੇ ਤੇ ਤੋਂ ਚੱਲੇ ਵਿੱਚ ਮਜ਼ਾ ਚਿਰਵਹੀ ਦਾ ਏ।
ਆ ਕਿਸੇ ਕਿਹਾ ਪਤੰਗੇ ਨੂੰ ਸੁਣੀ। ਚੜਦਾ ਗਿਆ ਸਾਜਣ ਦੀ ਅਬਣ ਬਣ ਘੂਰ ਸੀ।
ਲਿਖ ਉਠੀ ਲੱਗੀ ਤਸਨਾ ਮਾਇਆ ਅਮਰ ਵਸਾਇਆ। ਇਹ।
ਅੰਮ੍ਰਿਤ ਵੇਲੇ ਤੋਂ ਸੰਗਤਾਂ ਆਪ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰ ਰਹੀਆਂ ਹਨ। ਪਾਤਸ਼ਾਹ ਜੀਓ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੇ ਤਬੀ ਚਲਾਇਓ।
ਵਾਹਿਗੁਰੂ, ਸਤਨਾਮ ਵਾਹਿਗੁਰੂ,